ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜੋ ਵਾਤਾਵਰਨ ਦਾ ਕਾਰਜ ਗੁਰੂ ਅੰਗਦ ਦੇਵ ਮਹਾਰਾਜ ਦਾ ਪੰਜ ਸੌ ਸਾਲਾ ਸ਼ਤਾਬਦੀ ਇਸ ਪਾਵਨ ਧਰਤੀ ਤੇ ਸਿੱਖ ਜਗਤ ਨੇ ਬੜੀ ਸ਼ਰਧਾ ਭਾਵਨਾ ਨਾਲ ਮਨਾਈ, ਉਸ ਨੂੰ ਮੁੱਖ ਰੱਖ ਕੇ ਉਸ ਨੂੰ ਸਮਰਪਿਤ ਪੰਜ ਸਾਲ ਪਹਿਲੇ ਉੱਨੀ ਸੌ ਨੜਿਨਵੇਂ ਦੇ ਵਿੱਚ ਹੀ ਸਾਰੇ ਸੰਗਤਾਂ ਦੇ ਨਾਲ ਵਿਚਾਰਾਂ ਹੋਈਆਂ ਕਿ ਪੰਜ ਸੌ ਸਾਲਾ ਇੱਥੇ ਸ਼ਤਾਬਦੀ ਆਪਾਂ ਮਨਾ ਰਹੇ ਹਾਂ, ਤਾਂ ਉਹਨੂੰ ਕੋਈ ਐਸੇ ਕਾਰਜ ਗੁਰੂ ਕੇ ਲੰਗਰ, ਨਗਰ ਕੀਰਤਨ, ਢਾਡੀ ਦਰਬਾਰ, ਕਵੀ ਦਰਬਾਰ ਸਾਰੇ ਗੁਰੂ ਸੰਗਤਾਂ ਨੇ ਕਰਨੇ ਨੇ, ਤੇ ਉਹਦੇ ਨਾਲ ਕੋਈ ਐਸੀ ਮਨੁੱਖਤਾ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਉਹ ਵੀ ਕਾਰਜ ਇੱਥੇ ਆਰੰਭੇ ਜਾਣ। ਉਹ ਵੀ ਸਾਰਾ ਵਿਚਾਰ ਵਟਾਂਦਰੇ ਉਪਰੰਤ ਫਿਰ ਇਹ ਗੁਰਮਤਾ ਹੋਇਆ ਕਿ ਪੰਜ ਸੌ ਸਾਲਾ ਹੋਣ ਕਰਕੇ ਪੰਜ ਕਾਰਜ ਆਪਾਂ ਨੂੰ ਇਹ ਕਰਨੇ ਚਾਹੀਦੇ ਨੇ ਸਮਾਪਤੀ, ਅਹ, ਸ- ਸਮਰਪਿਤ ਸ਼ਤਾਬਦੀ ਨੂੰ। ਉਹਨਾਂ ਪੰਜਾਂ ਕਾਰਜਾਂ ਵਿੱਚ ਸਭ ਤੋਂ ਪਹਿਲਾ ਕਾਰਜ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇਹ ਕਾਰਜ ਸਾਹਮਣੇ ਆਇਆ ਕਿ ਆਪਾਂ ਵਾਤਾਵਰਨ ਦਾ ਇੱਕ ਮੁਹਿੰਮ ਚਲਾਈਏ ਜਾਂ ਰਸਤੇ ਖੁੱਲ੍ਹੇ ਕਰਨੇ, ਬੀਐਡ ਕਾਲਜ ਬਣਾਉਣਾ, ਮਾਤਾ ਖੀਵੀ ਲੰਗਰ ਹਾਲ ਜਾਂ ਮਤਲਬ ਨਿਸ਼ਾਨੀ ਸਿੱਖੀ, ਇਹ ਪੰਜ ਕਾਰਜ ਸੀ ਉਹਨਾਂ ਸ਼ੁਰੂ, ਅਹ, ਲਿਖੇ ਗਏ ਸੀ। ਸਮੇਂ ਸਮੇਂ ਨਾਲ ਜਿਵੇਂ ਜਿਵੇਂ ਪੜਾਅ ਦਰ ਪੜਾਅ ਗੁਰੂ ਨੇ ਕਿਰਪਾ ਕੀਤੀ ਹੋਏ, ਸੋ ਉਸ ਮੁਹਿੰਮ ਦੇ ਵਿੱਚ ਵਿਚਾਰ ਕੀਤੀ, ਪੰਜ ਸੌ ਸਾਲਾ ਹੋਣ ਕਰਕੇ ਜੋ ਵੀ ਕਾਰਜ ਕਰਨੇ ਆ ਵਾਤਾਵਰਨ ਦੇ, ਪੰਜ ਸੌ ਤੋਂ ਕੋਈ ਘੱਟ ਉਹਦੀ ਐਂਟਰੀ ਨਾ ਹੋਵੇ, ਉਹਦੀ ਫਿੰਗਰ ਨਾ ਹੋਵੇ। ਪੰਜ ਸੌ ਜੋ ਵੀ ਕਰਨਾ, ਪੰਜ ਸੌ ਅੰਕੜਾ ਨਾਲ ਜੁੜ ਜੁੜ ਜੁੜਨਾ ਚਾਹੀਦਾ ਹੈ। ਇਹ ਵਿਚਾਰ ਕੀਤੀ ਪੰਜ ਸੌ ਕਿਲੋਮੀਟਰ ਸੜਕਾਂ ਦਰਖਤ ਲੱਗਣੇ ਚਾਹੀਦੇ ਨੇ। ਉੱਨੀ ਸੌ ਨੜਿਨਵੇਂ ਸ਼ੁਰੂ ਕੀਤਾ ਕਾਰਜ, ਦੋ ਹਜ਼ਾਰ ਇੱਕੀ ਦੇ ਵਿੱਚ ਲਗਭਗ ਬਾਈ ਸਾਲ ਇਸ ਸਮੇਂ ਲੱਗੇ ਤੇ ਬਾਈ ਸਾਲ ਦੇ ਵਿੱਚ ਪੰਜ ਸੌ ਕਿਲੋਮੀਟਰ ਉਹ ਸੰਪੰਨ ਹੋਇਆ। ਹੁਣ ਉੱਪਰ ਪੰਜਾਹ ਕਿਲੋਮੀਟਰ ਉੱਪਰ ਹੋ ਗਿਆ, ਉਹ ਚੱਲੀ ਜਾ ਰਿਹਾ ਹੈ। ਦੂਸਰਾ ਨਾਲ ਲੱਗਾ ਸੀ ਵੀ ਬੋਹੜ ਪਿੱਪਲ ਆਪਣੇ ਪੰਜਾਬ ਦੇ ਵਿੱਚ ਬੜੇ ਵਿਰਾਸਤੀ ਦਰਖਤ ਸਨ, ਬਹੁਤ ਵੱਡੇ, ਉਹ ਛਾਂ, ਗੂੜ੍ਹੀ ਛਾਂ ਦੇਣ ਵਾਲੇ ਸੀ, ਆਕਸੀਜਨ ਦੇਣ ਵਾਲੇ ਸੀ, ਪ੍ਰਦੂਸ਼ਣ ਨੂੰ ਖਤਮ ਕਰਨ ਵਾਲੇ ਸੀ। ਉਹ ਬਹੁਤ ਅਲੋਪ ਹੋ ਰਹੇ ਨੇ, ਬੜੇ ਘਟ ਗਏ ਨੇ। ਸੋ ਪੰਜ ਸੌ ਬੋਹੜ ਤੇ ਪੰਜ ਸੌ ਪਿੱਪਲ ਲੱਗਣਾ ਚਾਹੀਦਾ ਹੈ। ਉਹ ਗੁਰੂ ਦੀ ਬਖਸ਼ਿਸ਼ ਦੇ ਨਾਲ ਪੰਜ ਹਜ਼ਾਰ ਬੋਹੜ ਤੇ ਪੰਜ ਹਜ਼ਾਰ ਪਿੱਪਲ ਹੁਣ ਤੱਕ ਲੱਗ ਚੁੱਕਾ ਹੈ। ਔਰ ਨਾਲ ਨਾਲ ਲਗਵਾ ਇੱਕ ਹੋਰ ਕਾਰ ਸੀ ਕਿ ਪੰਜ ਸੌ ਏਕੜ ਵਿੱਚ ਬਾਗ ਲੱਗਣੇ ਚਾਹੀਦੇ ਨੇ। ਉਹ ਗੁਰੂ ਦੀ ਕਿਰਪਾ ਨਾਲ ਸਾਢੇ ਤਿੰਨ ਸੌ ਏਕੜ ਬਾਗ ਲਗਭਗ ਮਤਲਬ ਲੱਗ ਚੁੱਕਾ ਹੈ। ਅਜੇ ਡੇਢ ਸੌ ਏਕੜ ਪਿੱਛੇ ਆ। ਭਾਈ ਸੰਦੀਪ ਸਿੰਘ ਰੰਧਾਵਾ ਜੀ ਆਏ ਨੇ, ਇਹ ਵੀ ਜੋ ਉਹਦੇ ਇੱਥੇ ਸੇਵਾ ਨਾਲ ਜੁੜੇ ਨੇ। ਇਹਨਾਂ ਨੇ ਲਗਭਗ ਆਪਣੀ ਖੇਤੀ ਦੇ ਵਿੱਚ ਸਤਾਸੀ ਏਕੜ ਬਾਗ ਨਾਖਾਂ ਦਾ ਇਹਨਾਂ ਲਾਇਆ ਹੈ। ਹੋਰ ਵੀ ਕਿੱਲਾ ਕਿੱਲਾ, ਦੋ ਦੋ ਕਿੱਲੇ, ਪੰਜ ਪੰਜ ਕਿੱਲੇ ਪ੍ਰੇਮੀ ਲਾ ਰਹੇ ਨੇ ਤੇ ਸਾਢੇ ਤਿੰਨ ਸੌ ਏਕੜ ਤੱਕ ਆਪਣਾ ਲਗਭਗ ਪਹੁੰਚ ਗਿਆ। ਪੈਂਤੀ ਏਕੜ ਗੁਰੂ ਘਰ ਦੀ ਪੈਲੀ ਵਿੱਚ ਲਗਭਗ ਬਾਗ ਲੱਗ ਚੁੱਕਾ ਹੈ। ਸੋ ਇਹ ਕਾਰਜ ਵਾਤਾਵਰਨ ਨੂੰ ਸਮਰਪਿਤ ਸੀ ਵੀ ਇਹ ਵਾਤਾਵਰਨ ਕਿਵੇਂ ਸ਼ੁੱਧ ਹੋਣਾ। ਮਹਾਰਾਜ ਗੁਰਬਾਣੀ ਵਿੱਚ ਵੀ ਇਹਨੇ ਇਹ ਅਮੁੱਲੀਆਂ ਚੀਜ਼ਾਂ, ਜਿਹ ਪ੍ਰਸਾਦ ਪੀਵਹਿ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਇਹਦਾ ਮੁੱਲ ਹੀ ਨਾ ਪਾਣੀ ਦਾ ਮੁੱਲ ਹੈ, ਨਾ ਹਵਾ ਦਾ ਮੁੱਲ ਹੈ। ਇਹ ਬੰਦੇ ਦੇ ਵੱਸ ਦੀ ਗੱਲ ਨਹੀਂ ਕਿ ਬੰਦਾ ਇਹਨੂੰ ਹਵਾ ਨੂੰ ਬਣਾ ਸਕੇ, ਪਾਣੀ ਬਣਾ ਸਕੇ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਤਾਵਰਨ ਸੰਭਾਲ ਮੁਹਿੰਮ, ਅਗਰ ਅਸੀਂ ਥੋੜਾ ਜਿਹਾ ਧਿਆਨ ਨਾਲ ਸੋਚੀਏ ਤੇ ਵਾਤਾਵਰਨ ਡਿਵੈਲਪਮੈਂਟ ਮੁਹਿੰਮ ਕਿਉਂ ਨਹੀਂ ਹੈਗੀ, ਇਹ ਸੰਭਾਲ ਮੁਹਿੰਮ ਕਿਉਂ ਹੈ? ਬੜਾ ਹੀ ਇੱਕ ਛੋਟਾ ਜਿਹਾ ਡਿਫਰੈਂਸ ਹੈ, ਪਰ ਇੱਕ ਬਹੁਤ ਵੱਡਾ ਡਿਫਰੈਂਸ ਵੀ ਹੈ। ਡਿਵੈਲਪਮੈਂਟ ਉਹਨੂੰ ਕਹਿੰਦੇ ਆ ਜੋ ਚੀਜ਼ ਸਾਡੇ ਕੋਲ ਨਹੀਂ ਹੈਗੀ ਤੇ ਅਸੀਂ ਉਹਨੂੰ ਬਣਾਉਂਦੇ ਆ, ਉਸ ਨੂੰ ਡਿਵੈਲਪਮੈਂਟ ਕਿਹਾ ਜਾਂਦਾ ਹੈ। ਤੇ ਸੰਭਾਲ ਉਹਨੂੰ ਕਿਹਾ ਜਾਂਦਾ ਹੈ ਜੋ ਸਾਡੇ ਕੋਲ ਹੈ।
ਸੇ ਸੰਭਾਲ ਦੀ ਨੌਬਤ ਕਿਉਂ ਆਈ, ਇਹ ਸਭ ਤੋਂ ਵੱਡਾ ਕੁਐਸਚਨ ਹੈਗਾ। ਪਰਮਾਤਮਾ ਨੇ ਸਾਨੂੰ ਸਾਰੀ ਚੀਜ਼ਾਂ ਪਹਿਲਾਂ ਤੋਂ ਡਿਸਾਈਡ ਕਰਕੇ ਕਿ ਇੱਕ ਜੀਵਨ ਵਾਸਤੇ, ਮੈਂ ਸਿਰਫ ਮਨੁੱਖੀ ਜੀਵਨ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰੇ ਜੀਵਨ ਦੀ ਗੱਲ ਕਰ ਰਿਹਾ। ਇੱਕ ਜੀਵਨ ਵਾਸਤੇ ਜੋ ਜੋ ਵੀ ਚੀਜ਼ਾਂ ਜ਼ਰੂਰੀ ਸੀ, ਉਹਨੇ ਆਪਣੇ ਆਪ ਦਿੱਤੀਆਂ। ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਹੁਣ ਸਾਇੰਸ ਤੇ ਕਾਫੀ ਵੱਧ ਵੱਧ ਗਈ ਹੈ ਔਰ ਸਾਡੇ ਸਾਇੰਟਿਸਟ ਕਈ ਗ੍ਰਹਿਾਂ ਤੇ ਪਹੁੰਚ ਵੀ ਗਏ ਨੇ, ਉੱਥੋਂ ਦੀ ਫੋਟੋਆਂ ਵੀ ਆਉਂਦੀਆਂ ਨੇ। ਉੱਥੇ ਕੋਈ ਜੀਵਨ ਹੈ ਨਹੀਂ, ਕਿਉਂਕਿ ਉਹ ਸਾਰੀ ਫੈਸਿਲਿਟੀਜ਼ ਜਿਹੜੀ ਵਾਤਾਵਰਣ ਦੇ ਰੂਪ ਵਿੱਚ ਸਾਨੂੰ ਇੱਥੇ ਮਿਲੀ, ਉੱਥੇ ਕੁਝ ਵੀ ਨਹੀਂ ਹੈ। ਕਹਿਣ ਦਾ ਭਾਵ ਇਹ ਹੈਗਾ ਕਿ ਅਗਰ ਵਾਤਾਵਰਣ ਨਹੀਂ ਹੈ ਤੇ ਫਿਰ ਜੀਵਨ ਵੀ ਨਹੀਂ ਹੈ। ਅੱਜ ਬਹੁਤ ਵੱਡੀ ਇੱਕ ਵਿਡੰਬਨਾ ਹੈਗੀ ਹੈ ਕਿ ਅਸੀਂ ਆਪਣੇ ਹੀ ਜੀਵਨ ਨੂੰ ਨਸ਼ਟ ਕਰਨ ਦੇ ਉੱਤੇ ਤੁਲੇ ਹੋਏ ਹਾਂ ਔਰ ਨਸ਼ਟ ਕਰਨ ਦੀ ਕੀਮਤ ਦੇ ਬਦਲੇ ਅਸੀਂ ਬਹੁਤ ਛੋਟੀ ਛੋਟੀ ਚੀਜ਼ਾਂ ਪਾਉਣ ਦੇ ਪਿੱਛੇ ਪਏ ਹੋਏ ਹਾਂ, ਚਾਹੇ ਸਾਇੰਟੀਫਿਕ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਹੋਵੇ, ਚਾਹੇ ਦੁਨਿਆਵੀ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਹੋਵੇ। ਅਸੀਂ ਜੋ ਸਾਡੇ ਵਾਸਤੇ ਇੱਕ ਐਲੀਮੈਂਟਰੀ ਔਰ ਜਿਹੜੇ ਸਾਡੇ ਐਗਜ਼ਿਸਟੈਂਸ ਵਾਸਤੇ ਚੀਜ਼ਾਂ ਹੈ ਨੇ, ਜੋ ਪਰਮਾਤਮਾ ਨੇ ਬਿਨਾਂ ਸਾਡੇ ਮੰਗੇ, ਬਿਨਾਂ ਕਿਸੇ ਕੀਮਤ ਨੂੰ ਵਸੂਲੇ ਹੋਏ ਦਿੱਤੀ ਹੋਈ ਹੈ, ਉਹਨੂੰ ਬਰਬਾਦ ਕਰਨ ਦੇ ਉੱਤੇ ਤੁਲੇ ਹੋਏ ਹਾਂ। ਮੈਨੂੰ ਯਾਦ ਹੈ ਜਦੋਂ ਬਿਸਲਰੀ ਨੇ ਦਸ ਰੁਪਏ ਦੀ ਪਾਣੀ ਦੀ ਬੋਤਲ ਵੇਚਣੀ ਸ਼ੁਰੂ ਕੀਤੀ ਤੇ ਅਸੀਂ ਸਭ ਹੱਸਦੇ ਸੀਗੇ ਕਿ ਯਾਰ, ਪਾਣੀ ਵੀ ਕੋਈ ਖਰੀਦਦਾ ਹੈ? ਇਹ ਤੇ ਪਰਮਾਤਮਾ ਨੇ ਉਦਾਂ ਹੀ ਸਾਨੂੰ ਦਿੱਤਾ ਹੋਇਆ ਹੈ, ਇਹਨੂੰ ਖਰੀਦਣ ਦੀ ਕੀ ਜ਼ਰੂਰਤ ਹੈ? ਬਿਜ਼ਨਸ ਹੈ, ਡੁੱਬ ਜਾਣਾ ਹੈ। ਪਰ ਅੱਜ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਪੰਜਾਬ ਦਾ ਰੈਫਰੈਂਸ ਦਿੱਤਾ ਸੀ, ਮੈਂ ਪੂਰੇ ਆਲ ਓਵਰ ਇੰਡੀਆ ਦਾ ਰੈਫਰੈਂਸ ਦਿੰਦਾ। ਅੱਜ ਅਗਰ ਅਸੀਂ ਬੋਤਲ ਵਾਲੇ ਪਾਣੀ ਨਾ ਪੀਏ, ਬਹੁਤ ਜਲਦੀ ਬਿਮਾਰ ਪੈ ਜਾਂਦੇ ਹਾਂ। ਉਸ ਸਮੇਂ ਜਦੋਂ ਇਹ ਬੋਤਲ ਦਾ ਬਿਜ਼ਨਸ ਸ਼ੁਰੂ ਹੋਇਆ ਸੀ, ਅਸੀਂ ਹੱਸਦੇ ਸੀ। ਅੱਜ ਇਹ ਬੋਤਲ ਸਾਡੀ ਮਜਬੂਰੀ ਬਣ ਗਈ ਹੈ। ਤੇ ਦੋਨਾਂ ਦੀ ਸਥਿਤੀਆਂ ਵਿੱਚ ਡਿਫਰੈਂਸ ਕੌਣ ਲੈ ਕੇ ਆਇਆ? ਨੇਚਰ ਤੇ ਲੈ ਕੇ ਨਹੀਂ ਆਈ, ਉਹਨੇ ਤਾਂ ਸਾਫ਼ ਸੁਥਰਾ ਹੀ ਪਾਣੀ ਦਿੱਤਾ ਹੋਇਆ ਸੀਗਾ। ਅਸੀਂ ਕੀ ਕਰ ਦਿੱਤਾ ਕਿ ਹੁਣ ਆਪਣੇ ਐਗਜ਼ਿਸਟੈਂਸ ਵਾਸਤੇ ਵੀ ਸਾਫ਼ ਕਰਕੇ ਪਾਣੀ ਪੀਣ ਵਾਸਤੇ ਮਜਬੂਰ ਹੈਗੇ ਹਾਂ।
ਇੱਕ ਸਮੇਂ ਆਇਆ ਸੀਗਾ, ਹਾਲੇ ਸਿਰਫ ਚਾਰ ਹੀ ਸਾਲ ਹੋਏ ਨੇ, ਜ਼ਿਆਦਾ ਸਮੇਂ ਵੀ ਨਹੀਂ ਹੋਇਆ, ਪਰ ਅਸੀਂ ਸਭ ਭੁੱਲ ਗਏ। ਔਰ ਉਹ ਸਮੇਂ ਇਹ ਸੀ ਕਿ ਕਿਸੇ ਵੀ ਬੰਦੇ ਕੋਲੋਂ ਪੁੱਛ ਲਓ ਤਾਂ ਇਹ ਕਹਿੰਦਾ ਸੀ, ਯਾਰ ਜ਼ਿੰਦਗੀ ਵਿੱਚ ਕੁਝ ਨਹੀਂ ਹੈਗਾ। ਸਾਰੇ ਧਾਰਮਿਕ ਹੋ ਗਏ ਸੀ, ਸਾਰੇ ਸਪਿਰਚੁਅਲੀ ਬੜੇ ਹਾਈ ਹੋ ਗਏ ਸੀਗੇ। ਸਾਹ ਲੈਣ ਦੀ ਵੀ ਉਹ ਡਰਦੇ ਪਏ ਸੀ ਕਿ ਯਾਰ ਬਾਹਰ ਨਹੀਂ ਨਿਕਲਣਾ, ਪਤਾ ਨਹੀਂ ਕਦੋਂ ਅਸੀਂ ਬਿਮਾਰ ਪੈ ਕੇ ਤੇ ਸਵਰਗ ਸਿਧਾਰ ਜਾਈਏ। ਮੈਂ ਕੋਵਿਡ ਉੱਨੀ ਦੀ ਗੱਲ ਕਰ ਰਿਹਾ, ਜਦੋਂ ਸਾਹ ਲੈਣ ਵਾਸਤੇ ਵੀ ਬੰਦਾ ਡਰ ਰਿਹਾ ਸੀਗਾ। ਇਹ ਨੈਚੁਰਲ ਕੈਲਾਮਿਟੀ ਨਹੀਂ ਸੀਗੀ, ਇਹ ਮੈਨ ਮੇਡ ਕੈਲਾਮਿਟੀ ਸੀ। ਅਸੀਂ ਜਦੋਂ ਨੇਚਰ ਦੇ ਨਾਲ ਮਜ਼ਾਕ ਕਰਦੇ ਹਾਂ ਔਰ ਜਦੋਂ ਨੇਚਰ ਬਦਲੇ ਵਿੱਚ ਥੋੜ੍ਹਾ ਜਿਹਾ ਮਜ਼ਾਕ ਕਰਦੀ ਹੈ ਸਾਨੂੰ, ਤੇ ਸਾਹ ਲੈਣ ਦੀ ਵੀ ਫਿਰ ਘਬਰਾਹਟ ਹੋਣ ਲੱਗ ਪੈਂਦੀ ਹੈ। ਪੂਰੀ ਜ਼ਿੰਦਗੀਆਂ ਰੁਕ ਗਈਆਂ ਸੀ, ਘਰੋਂ ਬਾਹਰ ਨਿਕਲਣਾ ਬੰਦ ਹੋ ਗਿਆ ਸੀ। ਨੇਚਰ ਦੇ ਨਾਲ ਖਿਲਵਾੜ ਦਾ ਛੋਟੀ ਜਿਹੀ ਬਾਨਗੀ ਅਸੀਂ ਵੇਖ ਚੁੱਕੇ ਹਾਂ, ਲੋਕਾਂ ਨੂੰ ਮਰਦੇ ਹੋਏ ਵੇਖ ਚੁੱਕੇ ਹਾਂ, ਖੁਦ ਡਰਦੇ ਡਰਦੇ ਜੀਂਦੇ ਹੋਏ ਵੀ ਅਸੀਂ ਵੇਖ ਚੁੱਕੇ ਹਾਂ। ਪਰ ਹਾਲਤ ਜਿਉਂ ਹੀ ਕੋਵਿਡ ਉੱਨੀ ਦੇ ਰਿਸਟ੍ਰਿਕਸ਼ਨਸ ਹਟੇ, ਅਸੀਂ ਆਪਣੇ ਉੱਤੇ ਦੁਬਾਰਾ ਉਤਰ ਆਏ। ਕਿਆ ਮੈਂ ਨਹੀਂ ਕਹਿੰਦਾ ਕਿ ਡਿਵੈਲਪਮੈਂਟ ਕਰਨਾ ਬੁਰੀ ਗੱਲ ਹੈਗੀ ਹੈ, ਪਰ ਡਿਵੈਲਪਮੈਂਟ ਆਪਣੀ ਹੀ ਜੀਵਨ ਦੀ ਕੋਸਟ ਦੇ ਉੱਤੇ, ਇਹ ਵੱਡਾ ਵਿਸ਼ਾ ਹੈਗਾ। ਪਰਮਾਤਮਾ ਨੇ ਥੋੜ੍ਹੇ ਜਿਹੇ ਸਮੇਂ ਵਾਸਤੇ ਉਹਦੇ ਕਨਸੀਕੁਐਂਸਸ ਵੀ ਦਿਖਾਏ ਸੀ, ਪਰ ਅਸੀਂ ਵਾਪਸ ਉੱਥੇ ਹੀ ਹੈਗੇ।